ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਕਰਦੇ ਹਾਂ ਇੱਕ ਵਾਰੀ ਫਿਰ ਤੋਂ ਆਪਣੇ ਚੈਨਲ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਹੈ ਤੇ ਵਰਕ ਹੈ ਜਿਹੜਾ ਆਪਣਾ ਸਟਾਰਟ ਹੋ ਚੁੱਕਿਆ, ਜਿਹੜਾ ਕਿ ਆਪਾਂ ਕੱਲ੍ਹ ਵਰਕ ਤੁਹਾਨੂੰ ਦਿਖਾਇਆ ਸੀ ਮੋਰ ਪੰਖੀਆ ਸੂਟ ਦੇ ਉੱਪਰ ਇਹ ਕਰ ਰਹੇ ਹਾਂ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਆਪਾਂ ਤਿੱਲੇ ਦਾ ਇਹਨੂੰ ਟੱਚ ਦੇ ਕੇ ਇਹਦਾ ਪੌਂਚਾ ਜਿਹੜਾ ਤਿਆਰ ਕਰਨਾ। ਤੇ ਸੂਟ ਨੂੰ ਆਪਾਂ ਤੁਹਾਨੂੰ ਦੱਸਿਆ ਸੀ ਵੀ ਲੈਸ ਦੇ ਨਾਲ ਰੈਡੀ ਕਰਾਂਗੇ ਤੇ ਪੌਂਚਾ ਜਿਹੜਾ ਇਹਦਾ ਆਪਾਂ ਪੂਰਾ ਹੈਵੀ ਤਿੱਲੇ ਦੇ ਨਾਲ ਇਸ ਤਰ੍ਹਾਂ ਵਰਕ ਕਰਾਂਗੇ। ਤੇ ਲਓ ਜੀ, ਆਪਣਾ ਥੋੜ੍ਹਾ ਜਿਹਾ ਪੌਂਚਾ ਰਹਿ ਗਿਆ ਬਸ ਇਕੱਲੇ। ਹੁਣ ਜਿਹੜੇ ਫਲਾਵਰ ਪੈਣਗੇ ਉੱਤੇ, ਉਹ ਆਪਾਂ ਇਸ ਸ਼ਰਟ ਦੇ ਨਾਲ ਤੇ ਪਾਵਾਂਗੇ, ਠੀਕ ਹੈ ਜੀ। ਬਾਕੀ ਸਾਰੀ ਇਹ ਤਿੱਲੇ ਦੇ ਨਾਲ ਆਪਾਂ ਬਣਾਇਆ। ਬਾਕੀ ਡਿਜ਼ਾਈਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਿਆ। ਤੇ ਇੱਥੇ ਇਹਦੇ ਵਿੱਚ ਦੋ ਫਲਾਵਰ ਪੈਣਗੇ, ਉਹ ਆਪਾਂ ਸੂਟ ਨਾਲ ਦੇ ਸੈੱਟ ਤੇ ਪਾਵਾਂਗੇ ਤੇ ਫਿਰ ਆਪਣਾ ਜਿਹੜਾ ਪੌਂਚਾ ਬਣ ਕੇ ਕੰਪਲੀਟ ਹੈ। ਤੇ ਚਲੋ ਜੀ, ਵੀਡੀਓ ਤੇ ਐਂਡ ਤੱਕ ਬਣੇ ਰਹੋ। ਇਸ ਸੂਟ ਦਾ ਵਰਕ ਕੰਪਲੀਟ ਕਰਕੇ ਫਿਰ ਇੱਕ ਹੋਰ ਪਿਆਰਾ ਜਿਹਾ ਸੂਟ ਲਗਾਵਾਂਗੇ, ਹਨਾ। ਉਹਦੇ ਵੀ ਕਾਫੀ ਸਾਰੇ ਸੂਟ ਆਪਣੇ ਕੋਲੇ ਬਣ ਕੇ ਜਾ ਚੁੱਕੇ ਨੇ। ਚਲੋ, ਥੋੜ੍ਹਾ ਜਿਹਾ ਰਹਿ ਗਿਆ, ਇਹਨੂੰ ਆਪਾਂ ਕੰਪਲੀਟ ਕਰ ਲਈਏ। ਵੀਡੀਓ ਤੇ ਐਂਡ ਤੱਕ ਜੁੜੇ ਰਹੋ, ਫੁੱਲ ਵਾਚ ਵੀਡੀਓ ਨੂੰ ਜ਼ਰੂਰ ਕਰ ਲਿਆ ਕਰੋ। ਤੇ ਲਓ ਜੀ, ਚੈੱਕ ਕਰੋ, ਆਪਣੇ ਫਲਾਵਰ ਆ ਜਿਹੜੇ ਉਹ ਵੀ ਪੈ ਚੁੱਕੇ ਨੇ। ਦੇਖੋ, ਬਿਲਕੁਲ ਆਪਾਂ ਸ਼ਰਟ ਨਾਲ ਦੇ ਜਿਹੜੇ ਫਲਾਵਰ ਪਾਏ ਨੇ, ਥੋੜ੍ਹਾ ਜਿਹਾ ਡਾਰਕ ਲੱਗ ਰਿਹਾ ਪਰ ਉਹ ਲਾਈਟਾਂ ਜਗਦੀਆਂ ਕਰਕੇ, ਬਾਕੀ ਜਿਹੜਾ ਸੇਮ ਆਪਾਂ ਮੋਰ ਪੰਖੀਆ ਕਲਰ ਹੀ ਪਾਇਆ ਇਹਦੇ ਵਿੱਚ, ਠੀਕ ਹੈ ਜੀ।
ਤੇ ਲਓ ਜੀ, ਚੈੱਕ ਕਰੋ, ਫਲਾਵਰ ਜਿਹੜੇ ਆਪਾਂ ਇਸ ਤਰ੍ਹਾਂ ਪਿੰਕ ਕਲਰ ਦੇ ਪਾਏ ਨੇ। ਦੇਖੋ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਬਣ ਕੇ ਆਪਣਾ ਤਿਆਰ ਹੋਇਆ। ਤੇ ਜਿਹੜਾ ਇਹ ਮੋਹਰੀ ਵਰਕ ਕੀਤਾ ਆਪਾਂ, ਤੇ ਬਹੁਤ ਹੀ ਸੋਹਣਾ ਸਟ੍ਰੇਟ ਸਲਵਾਰ ਇਹ ਬਣ ਕੇ ਤਿਆਰ ਹੋਊਗੀ। ਤੇ ਸ਼ਰਟ ਇਹਦੇ ਨਾਲ ਆਪਾਂ ਜਿੱਦਾਂ ਦੀ ਮਰਜ਼ੀ ਜਿਹੜੀ ਰੈਡੀ ਕਰ ਸਕਦੇ ਹਾਂ। ਲਓ। ਤੇ ਚਲੋ ਜੀ, ਆਪਣਾ ਜਿਹੜਾ ਇੱਕ ਪੌਂਚਾ ਰੈਡੀ ਹੋ ਚੁੱਕਿਆ, ਹੁਣ ਆਪਾਂ ਦੂਸਰਾ ਪੌਂਚਾ ਲਗਾਵਾਂਗੇ। ਫਿਰ ਆਪਾਂ ਪੂਰੇ ਸੂਟ ਦੀ ਲੁੱਕ ਤੁਹਾਨੂੰ ਵਿਖਾਉਣੀ ਹੈ ਵੀ ਇਹ ਕਿਸ ਤਰ੍ਹਾਂ ਰੈਡੀ ਹੋਇਆ, ਕਿਸ ਤਰ੍ਹਾਂ ਸ਼ਰਟ ਨਾਲ ਬਣੂਗਾ। ਬਾਕੀ ਸਟਿਚਿੰਗ ਦੇ ਨਾਲ ਆਪਾਂ ਤੁਹਾਨੂੰ ਦਿਖਾਈ ਦੇਣਾ। ਤੇ ਉਸ ਤੋਂ ਬਾਅਦ ਜਿਹੜਾ ਲੱਗੂਗਾ ਪਸ਼ਮੀਨੇ ਦਾ ਸੂਟ, ਉਹਤੇ ਵੀ ਬਹੁਤ ਸੋਹਣਾ ਵਰਕ ਆਪਾਂ ਦੇਣ ਲੱਗੇ ਹਾਂ। ਤੇ ਲਓ ਜੀ, ਚੈੱਕ ਕਰੋ ਆਪਣਾ ਇਹ ਵਾਲਾ ਬਹੁਤ ਹੀ ਪਿਆਰਾ ਜਿਹਾ ਤਿੱਲੇ ਵਰਕ ਦੇ ਨਾਲ ਤਿਆਰ ਕੀਤਾ ਹੋਇਆ ਪੌਂਚਾ ਵਰਕ। ਲਓ ਜੀ, ਇਸ ਸ਼ਰਟ ਦੇ ਨਾਲ ਆਪਾਂ ਜਿਹੜਾ ਰੈਡੀ ਕੀਤਾ, ਇਹਦੇ ਤੇ ਆਪਾਂ ਸੇਮ ਬਹੁਤ ਵਧੀਆ ਸਮੋਸਾ ਲੈਸ ਲਗਾ ਕੇ ਤੇ ਇਹਦੀਆਂ ਆਪਾਂ ਕਲੀਆਂ ਪੈਨਲ ਪਵਾ ਕੇ ਇਹਨੂੰ ਸੂਟ ਨੂੰ ਜਿਹੜਾ ਰੈਡੀ ਕਰਾਂਗੇ। ਲਓ ਜੀ, ਸੂਟ ਦੀ ਜਿਹੜੀ ਪਿਆਰੀ ਜਿਹੀ ਲੁੱਕ ਤੁਸੀਂ ਵੇਖ ਸਕਦੇ ਹੋ। ਤੇ ਬਾਕੀ ਡਿਜ਼ਾਈਨ ਵੀ ਬਹੁਤ ਸੋਹਣਾ ਪੌਂਚੇ ਦਾ, ਤੇ ਜਿਹੜੀ ਸਟ੍ਰੇਟ ਸਲਵਾਰ ਆ ਉਹ ਆਪਾਂ ਵਰਕ ਕੀਤੀ ਹੈ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਲਗਾਉਣ ਲੱਗੇ ਹਾਂ ਪਸ਼ਮੀਨੇ ਦਾ ਸੂਟ। ਇਹ ਸੂਟ ਜਿਹੜਾ ਆਪਣਾ ਬਣ ਕੇ ਕੰਪਲੀਟ ਹੈ, ਕਿਉਂਕਿ ਇਹ ਤੇ ਆਪਾਂ ਇਕੱਲਾ ਪੌਂਚਾ ਵਰਕ ਹੀ ਦੇਣਾ ਸੀ।
ਤੇ ਹਾਂਜੀ, ਸੂਟ ਦਾ ਇੱਕ ਪੱਲਾ ਜਿਹੜਾ ਆਪਣਾ ਬਣ ਚੁੱਕਿਆ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਦਾ ਕਲਰ ਸੀ ਤੇ ਬਹੁਤ ਹੀ ਸੋਹਣੇ ਜਿਹੜੇ ਇਹਦੇ ਉੱਤੇ ਇਹ ਵਾਲੇ ਥ੍ਰੈਡ ਜਿਹੜੇ ਉੱਠ ਕੇ ਆਏ ਨੇ। ਲਓ ਜੀ, ਹੁਣ ਆਪਾਂ ਲਗਾਵਾਂਗੇ ਇਹਦਾ ਦੂਸਰਾ ਪੱਲਾ। ਠੀਕ ਹੈ ਜੀ। ਤੇ ਲਓ ਜੀ, ਇਹ ਆਪਣਾ ਹੈਗਾ ਤੀਜਾ ਸੂਟ ਬਣ ਰਿਹਾ ਹੁਣ ਆਪਣਾ, ਕਿਉਂਕਿ ਬਹੁਤ ਸੋਹਣਾ ਡਿਜ਼ਾਈਨ ਆ ਦੇਖੋ। ਤੇ ਬਾਕੀ ਪਸ਼ਮੀਨੇ ਦੇ ਸੂਟ ਸੀ ਜਿਹੜੇ ਆਪਣੇ ਕੋਲੇ, ਬਹੁਤ ਤਰ੍ਹਾਂ ਦੇ ਕਲਰ ਆ ਚੁੱਕੇ ਨੇ। ਤੇ ਤੁਸੀਂ ਬਸ ਜਿਹੜਾ ਚਾਰਟ ਦੇ ਉੱਪਰੋਂ ਕਲੀਅਰ ਕਰ ਦਿਆ ਕਰੋ ਹਨਾ, ਜਿਹੜਾ ਤੁਸੀਂ ਕਲਰ ਲੈਣਾ ਹੁੰਦਾ, ਕਿਉਂਕਿ ਇੱਕ ਕਲਰ ਦੇ ਵਿੱਚ ਕਾਫੀ ਸਾਰੇ ਸ਼ੇਡ ਹੋ ਜਾਂਦੇ ਨੇ। ਜਿਵੇਂ ਕਿ ਇਸ ਸ਼ੇਡ ਦੇ ਵਿੱਚ ਦੇਖੋ ਡਾਰਕ ਹਨਾ, ਲਾਈਟ, ਕਾਫੀ ਸਾਰੇ ਸ਼ੇਡ ਸੀਗੇ। ਤੇ ਇਹ ਬਹੁਤ ਜ਼ਿਆਦਾ ਜਿਹੜਾ, ਲਓ ਜੀ, ਇਹਨੂੰ ਬਾਅਦ ਚ ਉਤਾਰਾਂਗੇ। ਲਓ ਜੀ, ਇੱਕ ਕੋਰਨਰ ਬਣ ਗਿਆ। ਹੁਣ ਆਪਾਂ ਬਣਾਵਾਂਗੇ ਦੂਸਰਾ ਕੋਰਨਰ ਤੇ 22 ਇੰਚ ਆਪਾਂ ਇੱਥੇ ਜਿਹੜਾ ਇਹਦਾ ਘੇਰਾ ਰੱਖਿਆ। ਲਓ ਜੀ, ਚੈੱਕ ਕਰੋ ਸੂਟ ਦੀ ਲੁੱਕ। ਕਾਫੀ ਸਾਰੇ ਕਲਰ ਪਾਏ ਨੇ ਆਪਾਂ ਇਹਦੇ ਵਿੱਚ, ਕਿਉਂਕਿ ਜਿਹੜੇ ਆਪਣੇ ਕਸਟਮਰ ਨੇ ਕਾਫੀ ਸ਼ੌਕੀਨ ਜਿਹੇ ਨੇ ਜਿਨ੍ਹਾਂ ਦੇ ਇਹ ਸੂਟ ਆ। ਤਕਰੀਬਨ ਉਹਨਾਂ ਦੇ ਆਪਣੇ ਕੋਲੇ ਲੁਹਾਰੇ ਤੋਂ ਚਾਰ ਸੂਟਾਂ ਦਾ ਆਰਡਰ ਹੈ। ਤੇ ਬਹੁਤ ਪਿਆਰੇ ਪਿਆਰੇ ਵਰਕ ਕਰਾਂਗੇ ਲਗਾਤਾਰ। ਤੇ ਲਓ ਜੀ, ਬਹੁਤ ਸੋਹਣੇ ਸੂਟ ਉਹਨਾਂ ਨੇ ਆਰਡਰ ਕੀਤੇ ਆ, ਕਲਰ ਵੀ ਸੋਹਣੇ ਆ, ਡਿਜ਼ਾਈਨ ਵੀ ਸੋਹਣੇ ਆ ਹਨਾ। ਤੇ ਲਓ ਜੀ, ਕਲਰ ਸਾਰੇ ਉਹਨਾਂ ਨੇ ਆਪਣੀ ਚੁਆਇਸ ਤੇ ਪਵਾਏ ਨੇ। ਬਾਕੀ ਤੁਸੀਂ ਵੇਖ ਸਕਦੇ ਹੋ, ਬਹੁਤ ਪਿਆਰਾ ਸੂਟ ਬਣ ਗਿਆ। ਤੇ ਚਲੋ ਜੀ, ਹੁਣ ਆਪਾਂ ਦੂਸਰਾ ਕੋਰਨਰ ਜਿਹੜਾ ਇਹਦਾ ਤਿਆਰ ਕਰਾਂਗੇ, ਫਿਰ ਬਣਾਵਾਂਗੇ ਇਹਦਾ ਬਾਜੂ। ਤੇ ਲਓ ਜੀ, ਦੂਸਰਾ ਕੋਰਨਰ ਜਿਹੜਾ ਆਪਣਾ ਲੱਗ ਚੁੱਕਿਆ ਤੇ ਇੱਕ ਕੋਰਨਰ ਬਣ ਚੁੱਕਿਆ। ਤੇ ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਹਾਂ। ਕੱਲ੍ਹ ਨੂੰ ਹੋਰ ਨਵੇਂ ਸੂਟਾਂ ਦੇ ਨਾਲ ਮਿਲਾਂਗੇ, ਕਿਉਂਕਿ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਦੋ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਦਿਖਾਉਣੇ ਹੁੰਦੇ ਆ ਹਨਾ। ਤੇ ਲਓ ਜੀ, ਇੱਕ ਆਪਣਾ ਜਿਹੜਾ ਸਵੇਰਾ ਪਹੁੰਚੇ ਵਰਕ ਆਪਾਂ ਕੀਤਾ, ਇੱਕ ਆਪਾਂ ਇਹ ਵਾਲਾ ਡਿਜ਼ਾਈਨ ਕਰਤਾ। ਤੇ ਲਓ ਜੀ, ਇਹ ਆਪਣੀ ਜਿਹੜੀ ਵੀਡੀਓ ਅੱਜ ਇੱਥੇ ਆਪਾਂ ਇਹਨੂੰ ਬੰਦ ਕਰਨ ਲੱਗੇ। ਕੱਲ੍ਹ ਨੂੰ ਇਸੇ ਸੂਟ ਤੋਂ ਕੰਟੀਨਿਊ ਕਰਾਂਗੇ, ਤੁਹਾਨੂੰ ਦਿਖਾਵਾਂਗੇ ਇਹਦਾ ਬਾਜੂ ਵਰਕ ਤੇ ਅੱਗੇ ਜਿਹੜਾ ਇਹਦਾ ਬਾਂਹ ਵਰਕ ਕਿੱਦਾਂ ਦਾ ਬਣਾਵਾਂਗੇ ਹਨਾ। ਤੇ ਪ੍ਰੋਪਰ ਸੂਟ ਦੀ ਲੁੱਕ ਆਪਾਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਅੱਜ ਵਾਲੀ ਵੀਡੀਓ ਦਾ ਇੱਥੇ ਆਪਾਂ ਕਰਨ ਲੱਗੇ ਹਾਂ ਐਂਡ, ਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹਨਾ, ਨਵਾਂ ਜਿਹਾ ਹੋਰ ਵਰਕ ਲੈ ਕੇ, ਨਵਾਂ ਜਿਹਾ ਕੋਈ ਸਟੱਫ ਲੈ ਕੇ। ਤੇ ਉਮੀਦ ਕਰਦੇ ਹਾਂ ਇਹ ਵਾਲੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਹੋਈ ਤਾਂ ਜ਼ਰੂਰ ਦੱਸਿਆ ਕਰੋ। Thank you.